ਇੱਕ ਵਾਰ ਇੱਕ ਬੰਦਾ ਤੁਰਿਆ ਜਾਂਦਾ ਹੈ ਤੇ ਉਸ ਨੂੰ ਇੱਕ ਸੱਪ ਝਾੜੀਆਂ 'ਚ ਫਸਿਆ ਮਿਲਦਾ ਹੈ ਤੇ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸ ਸੱਪ ਨੂੰ ਬਾਹਰ ਕੱਢ ਦਿੰਦਾ ਹੈ ਤੇ ਸੱਪ ਉਸ ਨੂੰ ਕਹਿੰਦਾ ਹੈ, "ਮੈਂ ਹੁਣ ਤੈਨੂੰ ਡੰਗ ਮਾਰਾਂਗਾ।" ਬੰਦਾ ਕਹਿੰਦਾ, "ਮੈਂ ਤਾਂ ਤੇਰੀ ਜਾਨ ਬਚਾਈ ਹੈ ਤੇ ਤੂੰ ਮੈਨੂੰ ਡੰਗ ਮਾਰੇਂਗਾ?" ਕਾਫੀ ਬਹਿਸ ਹੁੰਦੀ ਦੋਵਾਂ ਵਿੱਚ। ਐਨੇ ਨੂੰ ਇੱਕ ਗਾਂ ਤੁਰੀ ਆਉਂਦੀ ਹੈ। ਸੱਪ ਕਹਿੰਦਾ, "ਆਪਾਂ ਇਸ ਕੋਲੋਂ ਪੁੱਛਦੇ ਹਾਂ।" ਗਾਂ ਕਹਿੰਦੀ, "ਆਹ ਇਨਸਾਨ ਬਹੁਤ ਮਤਲਬੀ ਹੁੰਦੇ ਨੇ, ਸਾਰੀ ਉਮਰ ਮੇਰਾ ਦੁੱਧ ਪੀ ਕੇ ਹੁਣ ਮੈਨੂੰ ਘਰੋਂ ਕੱਢ ਦਿੱਤਾ, ਤੂੰ ਡੰਗ ਮਾਰ ਦੇ।" ਬੰਦਾ ਫਿਰ ਮਿੰਨਤਾਂ ਕਰਦਾ ਹੈ। ਥੋੜ੍ਹੀ ਦੇਰ ਬਾਅਦ ਇੱਕ ਗਧਾ ਤੁਰਿਆ ਆਉਂਦਾ ਹੈ। ਸੱਪ ਕਹਿੰਦਾ, "ਆਪਾਂ ਇਸ ਕੋਲੋਂ ਪੁੱਛਦੇ ਹਾਂ।" ਗਧਾ ਵੀ ਕਹਿੰਦਾ ਹੈ, "ਸਾਰੀ ਉਮਰ ਮੇਰਾ ਮਾਲਕ ਨੇ ਮੇਰੇ ਤੋਂ ਕੰਮ ਕਰਾਇਆ ਤੇ ਹੁਣ ਮੈਨੂੰ ਘਰੋਂ ਕੱਢ ਦਿੱਤਾ। ਇਹ ਇਨਸਾਨ ਬਹੁਤ ਮਤਲਬੀ ਹੁੰਦੇ ਹਨ, ਇਸ ਨੂੰ ਡੰਗ ਮਾਰ ਦੇ।" ਬੰਦਾ ਵਿਚਾਰਾ ਫੇਰ ਤਰਲੇ ਕਰਦਾ ਹੈ। ਐਨੇ ਵਿੱਚ ਇੱਕ ਬਾਂਦਰ ਆਉਂਦਾ ਹੈ। ਸੱਪ ਕਹਿੰਦਾ, "ਬਸ, ਆਖਰੀ ਵਾਰ ਇਸ ਕੋਲੋਂ ਪੁੱਛਦੇ ਹਾਂ।" ਬੰਦਾ ਬਾਂਦਰ ਨੂੰ ਸਾਰੀ ਕਹਾਣੀ ਦੱਸ ਦਿੰਦਾ ਹੈ। ਬਾਂਦਰ ਸੱਪ ਨੂੰ ਕਹਿੰਦਾ ਹੈ, "ਐਦਾਂ ਮੈਨੂੰ ਸਮਝ ਨਹੀਂ ਆਈ, ਤੂੰ ਦੁਬਾਰਾ ਝਾੜੀਆਂ ਵਿੱਚ ਫਸ, ਮੈਂ ਫਿਰ ਤੇਰੇ ਕੋਲੋਂ ਆਹ ਕੰਮ ਕੱਢੇਗਾ।" ਤੇ ਸੱਪ ਝਾੜੀਆਂ ਵਿੱਚ ਜਦੋਂ ਦੁਬਾਰਾ ਫਸ ਜਾਂਦਾ ਹੈ ਤਾਂ ਬਾਂਦਰ ਕਹਿੰਦਾ ਹੈ, "ਹੁਣ ਨਾ ਸਾਲੇ ਨੂੰ ਬਾਹਰ ਕੱਢੀਂ।"
ਸਿੱਖਿਆ: ਅੱਜ ਕੱਲ੍ਹ ਜਿਸ ਦਾ ਵੀ ਭਲਾ ਕਰੋਗੇ, ਉਹ ਤੁਹਾਡੀਆਂ ਲੱਤਾਂ ਹੀ ਵੱਢੇਗਾ।